ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਮੈਂ ਗੱਲ ਕਰਨ ਲੱਗਾ ਆਪੇ ਬਣਿਆ ਰੰਗਰੇਟਾ, ਆਪੇ ਬਣਿਆ ਰੰਗਰੇਟਾ ਡਾਕਟਰ ਅਟਵਾਲ ਦੇ ਬਾਰੇ। ਸੋ ਕੁਝ ਦਿਨ ਪਹਿਲਾਂ ਆਪਾਂ ਇਹਦੇ ਖਿਲਾਫ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਸੀਗੀ, ਜਿਹਦੇ ਜਿਹਦੇ ਵਿੱਚ ਇਹਨੇ ਇੱਕ ਸਨਾਤਨੀ ਰੰਗਰੇਟੇ ਸ਼ਬਦ ਵਰਤਿਆ ਸੀ, ਸੰਗਠਨ ਇਦਾਂ ਬਣਾਇਆ ਸੀ ਕੁਝ ਨੇ। ਤੇ ਆਪਾਂ ਇਹਨੂੰ ਇਹ ਗੱਲ ਕਹੀ ਸੀ ਵੀ ਸਾਡਾ ਤੇਰੇ ਨਾਲ ਕੋਈ ਨਿੱਜੀ ਵੈਰ ਨਹੀਂ ਆ, ਬਸ ਇਹ ਆ ਵੀ ਇਸ ਉਹ ਚੀਜ਼ ਦੇ ਖਿਲਾਫ ਆ ਤੇ ਹੈ ਵੀ ਆ ਤੇ ਰਵਾਂਗੇ ਵੀ, ਕਿਉਂਕਿ ਰੰਗਰੇਟਾ ਸ਼ਬਦ ਸਾਨੂੰ ਕੇਵਲ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਦਿੱਤਾ ਗਿਆ। ਕਿਉਂ ਦਿੱਤਾ ਗਿਆ? ਸਾਡੇ ਵੱਡੇ ਦੀ ਕੁਰਬਾਨੀ ਨੂੰ ਮੁੱਖ ਰੱਖਦੇ ਆ, ਸਾਡੇ ਪੁਰਖੇ ਨੇ, ਸਾਡੇ ਬਜ਼ੁਰਗ ਨੇ ਕੁਰਬਾਨੀ ਕੀਤੀ ਆ, ਜਿਸ ਕਰਕੇ ਇਹ ਰੰਗਰੇਟਾ ਸ਼ਬਦ ਜਿਹੜਾ ਵਾ ਗੁਰੂ ਸਾਹਿਬ ਵੱਲੋਂ, ਇਹ ਖਿਤਾਬ ਗੁਰੂ ਸਾਹਿਬ ਵੱਲੋਂ ਸਾਨੂੰ ਦਿੱਤਾ ਗਿਆ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ। ਸੋ ਉਸੇ ਸੰਬੰਧ ਦੇ ਵਿੱਚ ਆਪਾਂ ਇਹਨੂੰ ਗਲਤ ਸ਼ਬਦਾਵਲੀ ਤੇ ਕੋਈ ਵਰਤੀ ਵੀ ਨਹੀਂ। ਸੋ ਉਸੇ ਸੰਬੰਧ ਦੇ ਵਿੱਚ ਜਿਹੜੀ ਮਿਰਚਾਂ 'ਚ ਬੋਰੀ 'ਚ ਪਾ ਕੇ ਮੇਰੇ ਕੁੱਟਣ ਵਾਲੀ ਗੱਲ ਚੱਲੀ ਸੀ, ਸਮੁੱਚਾ ਖਾਲਸਾ ਪੰਥ ਤੈਨੂੰ ਬੋਰੀ 'ਚ ਪਾ ਕੇ ਕੁੱਟੂਗਾ, ਸ਼ਾਇਦ ਇਹਨੂੰ ਜ਼ਿਆਦੀਆਂ ਮਿਰਚਾਂ ਉਹ ਚੀਜ਼ ਦੀਆਂ ਲੱਗ ਗਈਆਂ। ਇਹਨੇ ਕੱਲ ਵੀਡੀਓ ਵੇਖ ਕੇ ਸੋਸ਼ਲ ਮੀਡੀਆ ਤੇ ਮੇਰੇ ਨਾਲ ਸੰਪਰਕ ਕੀਤਾ, ਆਪਣਾ ਇੰਸਟਾਗ੍ਰਾਮ ਤੇ ਨੰਬਰ ਭੇਜਿਆ, ਮੈਂ ਕਾਲ ਕੀਤੀ। ਕਾਲ ਕਰਦੇ ਆ ਸਰ, ਮੇਰਾ ਆਪਣਾ ਸੁਭਾਅ ਆ ਕਿ ਮੈਂ ਹਰ ਇੱਕ ਨਾਲ ਫਤਿਹ ਬੁਲਾ ਕੇ ਗੱਲ ਸ਼ੁਰੂ ਕਰਦਾ ਵੀ ਯਾਰ ਠੀਕ ਆ, ਅਸੀਂ ਅਗਲੇ ਦੇ ਖਿਲਾਫ ਵੀਡੀਓ ਪਾਈ, ਉਹਦਾ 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 ਰਾਈਟ ਬਣਦਾ ਸਾਡੇ ਨਾਲ ਗੱਲ ਕਰੇ, ਆਪਣਾ ਪੱਖ ਰੱਖੇ। ਉਹ ਇਹ ਬੰਦਾ ਫਤਿਹ ਤੋਂ ਬਾਅਦ ਉਪਰੰਤ ਬਾਅਦ ਬੰਦਾ ਗਾਲੀ ਗਲੋਚ ਤੇ ਆ ਗਿਆ। ਮੈਂ ਨਹੀਂ ਬੋਲਿਆ, ਮੈਂ ਬੋਲਣਾ ਸਹੀ ਵੀ ਨਹੀਂ ਸਮਝਿਆ ਉਸ ਵੇਲੇ, ਮੈਂ ਦਿਮਾਗ ਤੋਂ ਕੰਮ ਲਿਆ। ਕਿਉਂ ਨਹੀਂ ਬੋਲਿਆ? ਡਾਕਟਰ ਅਟਵਾਲ ਜੀ, ਡਾਕਟਰ ਵੀ ਚਲੋ ਰੰਗਰੇਟਾ ਸ਼ਬਦ ਤੁਹਾਡੇ ਨਾਂ ਨਾਲੋਂ ਕੱਟ ਹੀ ਦਿੱਤਾ ਸੀ। ਸੋ ਆਪਾਂ ਗੱਲ ਕਰ ਰਹੇ ਹਾਂ, ਕੱਲ ਮੈਂ ਦੱਸਣਾ ਵੀ ਚਲੋ ਇਹਨੇ ਜੋ ਵੀ ਬੋਲਿਆ ਮੈਂ ਉਹਦੇ ਵਿੱਚ ਕੋਈ ਜਵਾਬ ਨਹੀਂ ਦਿੱਤਾ। ਕਾਹਤੋਂ ਨਹੀਂ ਦਿੱਤਾ? ਉੱਥੇ ਮੈਂ ਚੁੱਪ ਤਾਂ ਕਰਕੇ ਰਿਹਾ, ਨਹੀਂ ਤੇ ਜਿਹੋ ਜਿਹੀ ਭੱਦੀ ਸ਼ਬਦਾਵਲੀ ਡਾਕਟਰ ਸਾਹਿਬ ਤੁਸੀਂ ਵਰਤ ਰਹੇ ਨਾ, ਮੈਨੂੰ ਵੀ ਬੋਲਣੀ ਆਉਂਦੀ ਆ। ਅਸੀਂ ਵੀ ਅਸੀਂ ਵੀ ਇਹ ਸ਼ਬਦ ਜਿਹੜੇ ਵਰਤ ਸਕਦੇ ਆ, ਸਾਨੂੰ ਵੀ ਸਾਰਾ ਕੁਝ ਬੋਲਣਾ ਆਉਂਦਾ, ਗਾਲਾਂ ਕੱਢਣੀਆਂ ਸਾਨੂੰ ਵੀ ਆਉਂਦੀਆਂ, ਹਰ ਇੱਕ ਦੀ ਮਾਂ ਭੈਣ ਇੱਕ ਕਰਨੀ ਸਾਨੂੰ ਵੀ ਆਉਂਦੀ, ਪਰ ਇਹ ਨਹੀਂ ਹੁੰਦੀ। ਮੈਂ ਸਮਝਿਆ ਸੀ ਵੀ ਤੁਸੀਂ ਮੈਨੂੰ ਕਾਲ ਕੀਤੀ ਹੈ, ਸ਼ਾਇਦ ਤੁਸੀਂ ਵਧੀਆ ਤਰੀਕੇ ਨਾਲ, ਬੜੇ ਸ਼ਾਇਦ ਪੜ੍ਹੇ ਲਿਖੇ ਬੰਦੇ ਜੇ, ਵਧੀਆ ਤਰੀਕੇ ਨਾਲ ਮੇਰੇ ਨਾਲ ਗੱਲ ਕਰੋਗੇ ਤੇ ਮੇਰੇ ਤੋਂ ਸ਼ਾਇਦ ਮੈਨੂੰ ਝੂਠਾ ਕਰ ਪਾਓਗੇ। ਪਰ ਤੁਹਾਡੇ ਕੋਲ ਤੇ ਕੋਈ ਰਾਈਟ ਹੀ ਹੈ ਨਹੀਂ ਨਾ, ਤੁਸੀਂ ਝੂਠਾ ਕਿੱਦਾਂ ਕਰੋਗੇ? ਤੁਹਾਨੂੰ ਪਤਾ ਹੀ ਕੱਖ ਨਹੀਂ। ਮੈਨੂੰ ਤੇ ਇਹ ਪਤਾ ਲੱਗਾ ਵੀ ਤੁਹਾਨੂੰ ਨੌਲੇਜ ਹੀ ਹੈ ਨਹੀਂ, ਐਵੇਂ ਕੰਜਰੀਆਂ ਵਾਂਗੂ ਬਸ ਛਾਤੀ ਤੇ ਹਿੱਕ ਤੇ ਹੱਥ ਮਾਰ ਮਾਰ ਤੁਸੀਂ ਪਿੱਟ ਸਕਦੇ ਹੋ, ਇਹ ਤੋਂ ਇਲਾਵਾ ਕੁਝ ਤੁਹਾਨੂੰ ਆਉਂਦਾ ਹੀ ਨਹੀਂ। ਮੈਨੂੰ ਕੱਲ ਪਤਾ ਲੱਗ ਗਿਆ ਤੇ ਨੌਲੇਜ ਤੁਹਾਨੂੰ ਚਵਾਨੀ ਦੀ ਨਹੀਂ ਹੈਗੀ। ਜਿਹੜੇ ਬੰਦੇ ਨੂੰ ਨੌਲੇਜ ਹੋਵੇ ਨਾ, ਉਹ ਤਰਕ ਦੇ ਆਧਾਰ ਤੇ ਗੱਲ ਕਰਦਾ। ਭਾਈ ਸਾਹਿਬ ਤੁਸੀਂ ਮੈਨੂੰ ਵੀਡੀਓ ਪਾਈ, ਜੇ ਮੈਂ ਮੈਂ ਸਨਾਤਨੀ ਸ਼ਬਦ ਲਾਇਆ ਤੇ ਐਸ ਪੱਖ ਦੇ ਨਾਲ ਲਾਇਆ, ਆ ਇਤਿਹਾਸਕ ਹਵਾਲੇ ਦੇ ਵਿੱਚੋਂ ਮੈਂ ਆਹ ਚੀਜ਼ ਕੌਮ ਦੇ ਨਾਂ ਦੇ ਨਾਲ ਜੋੜੀ ਆ, ਤੁਸੀਂ ਮੈਨੂੰ ਗਲਤ ਨਹੀਂ ਜੇ ਕਹਿ ਸਕਦੇ। ਹਵਾਲਾ ਤੇ ਦਿਓ ਇੱਕ ਵੀ।
ਹਵਾਲਾ ਹੈ ਨਹੀਂ ਤੁਹਾਡੇ ਕੋਲ, ਗੋਲੀਆਂ ਪਿਸਤੌਲਾਂ ਦੀਆਂ ਗੱਲਾਂ ਕਰਦੇ ਜੇ ਤੁਸੀਂ। ਯਾਰ ਹੱਦ ਹੋ ਗਈ, ਇਹ ਨਾ ਡਰਾਵੇ ਦਿਓ ਮੈਨੂੰ। ਇਹ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਾਰਾ ਕੁਝ ਹੰਢਾ ਲਿਆ ਸੀ। ਇੱਕ ਗੱਲ ਹੋਰ ਡਾਕਟਰ ਸਾਹਿਬ, ਤੁਸੀਂ ਕੱਲ ਮੇਰੇ ਨਾਲ ਕਾਲ ਕਰੇ ਗੱਲ ਕਰਕੇ ਮੈਂ ਤੁਹਾਨੂੰ ਆਖਿਆ ਬੋਲੋ ਜੋ ਬੋਲਣਾ, ਮੇਰੀ ਗੱਲ ਸੁਣ ਕੇ ਫੋਨ ਕੱਟਿਓ। ਤੁਸੀਂ ਫੋਨ ਕੱਟਤਾ। ਤੁਸੀਂ ਮੈਨੂੰ ਕਿਹਾ ਪੁੱਤ ਤੇਰੇ ਘਰੇ ਆ ਰਹੇ ਆ, ਲੋਕੇਸ਼ਨ ਪਾ, ਐਡਰੈਸ ਦੇ। ਅੱਜ ਤੋਂ ਕੁਝ ਸਾਲ ਪਹਿਲਾਂ ਹੀ ਤੁਹਾਡੀ ਆਈਡੀ ਤੇ ਮੈਂ ਆਪਣਾ ਐਡਰੈਸ ਸ਼ੇਅਰ ਕਰ ਚੁੱਕਿਆ, ਕਿਉਂਕਿ ਮੈਨੂੰ ਤੁਹਾਡੇ ਨਾਲ ਪਰਸਨਲੀ ਕੰਮ ਹੀ ਕੋਈ ਉਸ ਵੇਲੇ। ਮੈਂ ਐਡਰੈਸ ਤੁਹਾਨੂੰ ਲਿਖ ਚੁੱਕਿਆ ਆਪਣਾ, ਮੇਰਾ ਐਡਰੈਸ ਤੁਹਾਡੇ ਕੋਲ ਹੈਗਾ, ਮੇਰੀ ਲੋਕੇਸ਼ਨ ਤੁਹਾਡੇ ਕੋਲ ਹੈ। ਜਦੋਂ ਤੁਸੀਂ ਮੈਨੂੰ ਆਖਿਆ ਮੈਂ ਤੈਨੂੰ ਚੁੱਕਣਾ ਘਰੋਂ, ਮੈਂ ਲੋਕਲ ਕੱਲ ਤਰਨਤਾਰਨ ਹੀ ਰਿਹਾ, ਕੱਲ ਦਸ ਵਾਰ ਤੁਹਾਡਾ ਫੋਨ ਟਰਾਈ ਕੀਤਾ ਮੈਂ, ਆਜੋ ਕੁਲਦੀਪ ਸਿੰਘ ਫਲਾਨੀ ਥਾਂ ਤੇ ਬੈਠਾ ਜੇ ਚੁੱਕ ਲਓ। ਯਾਰ ਚੁੱਕਣ ਦੀਆਂ ਗੱਲਾਂ ਕਰਕੇ, ਧਮਕੀ ਦੀਆਂ ਗੱਲਾਂ ਕਰਕੇ ਮੁੜ ਕੇ ਤੂੰ ਅਗਲੇ ਦਾ ਫੋਨ ਵੀ ਨਹੀਂ ਚੱਕਦਾ। ਹੁਣ ਮੈਂ ਤੈਨੂੰ ਗੱਲ ਕਹਿਣਾ ਇੱਕ, ਜਗ੍ਹਾ ਤੇਰੀ, ਟਾਈਮ ਤੇਰਾ ਤੇ ਵਹਿਮ ਤੇਰਾ, ਦਾਸ ਕੁਲਦੀਪ ਸਿੰਘ ਕੱਢੂਗਾ। ਲੁਧਿਆਣੇ ਆ ਗਏ, ਹੁਣ ਤੇਰੇ ਨਾਲ ਬਹਿ ਕੇ ਗੱਲ ਕਰੂੰਗਾ ਮੈਂ। ਸਭ ਤੋਂ ਮੇਨ ਮੋਟਿਵ ਮੇਰੀ ਮੇਰਾ ਤੇਰੇ ਨਾਲ ਕੋਈ ਨਿੱਜੀ ਰੰਜਿਸ਼ ਵੈਰ ਨਹੀਂ ਹੈਗਾ। ਵੇ ਤੂੰ ਸਾਰੀ ਕੌਮ ਦੇ ਮੱਥੇ ਤੇ ਕਿ ਸਾਰੀ ਕੌਮ ਦੇ ਮੱਥੇ ਉੱਤੇ ਕੋਈ ਚੀਜ਼ ਮੜ੍ਹਨੀ ਚਾਹਣਾ, ਉਹਦਾ ਵਿਰੋਧ ਕਰਨਾ ਸਾਡਾ ਫਰਜ਼ ਬਣਦਾ। ਜੇ ਤੇ ਅਸੀਂ ਲਾਈ ਲੱਗ ਤੇਰੀਆਂ ਭੇਡਾਂ ਹੋਈਆਂ ਤੇ ਜਿੱਧਰ ਨੂੰ ਤੂੰ ਤੁਰੇ ਉਧਰ ਨੂੰ ਤੁਰ ਜਾਈਏ, ਫਿਰ ਤਾਂ ਤੂੰ ਖੁਸ਼ ਆ। ਜਦੋਂ ਅਸੀਂ ਸਵਾਲ ਚੁੱਕਾਂਗੇ ਫਿਰ ਤੇਰੇ ਵਰਗਿਆਂ ਦੀਆਂ ਚੀਕਾਂ ਨਿਕਲਣੀਆਂ ਨਿਕਲਣੀਆਂ ਵੀ ਤੂੰ ਇਹ ਸ਼ਬਦ ਸਾਡੀ ਕੌਮ ਦੇ ਨਾਲ ਕਾਹਤੋਂ ਜੋੜੇ, ਕੀ ਤੇਰੇ ਕੋਲ ਕੀ ਹਵਾਲਾ ਤੇਰੇ ਕੋਲ ਇਤਿਹਾਸਕ ਪੱਖ ਕੋਈ ਦੇ ਰੱਖ ਨਾ ਅਗਲੇ ਬੰਨੇ, ਅਸੀਂ ਤੇਰੀ ਗੱਲ ਮੰਨ ਲਈਏ। ਦੂਜੀ ਗੱਲ ਮੈਂ ਕਹਿੰਦਾ, ਜਗ੍ਹਾ ਤੇਰੀ, ਟਾਈਮ ਤੇਰਾ ਤੇ ਵਹਿਮ ਵੀ ਤੇਰਾ ਕੱਢਣਾ ਹੀ ਆਪਾਂ ਆ ਕੇ, ਠੀਕ ਹੈ। ਉੱਥੇ ਬਹਿ ਕੇ ਚੈਨਲ ਤੇ ਤੇਰੇ ਨਾਲ ਗੱਲ ਕਰਾਂਗੇ, ਠੀਕ ਹੈ। ਚੈਨਲ ਵੀ ਤੇਰਾ ਹੀ ਹੋਊਗਾ, ਹੋਰ ਦੱਸ ਕੀ ਆਨਾ। ਬਹਿ ਕੇ ਤੇਰੇ ਤੋਂ ਪੱਕ ਸੁਣਾਂਗੇ ਵੀ ਦੱਸ ਸਾਡੀਆਂ ਗੱਲਾਂ ਦੇ ਜਵਾਬ। ਤੇ ਬਾਕੀ ਆ ਜਿਹੜੀ ਭੱਦੀ ਸ਼ਬਦਾਵਲੀ ਤੁਸੀਂ ਦੇਖੋ, ਤੁਹਾਡੇ ਕਿਸੇ ਭੈਣ ਭਰਾ ਨੂੰ, ਚਲੋ ਮੈਂ ਵੀ ਅਹ ਮਜ਼੍ਹਬੀ ਸਿੱਖ ਭਰਾ ਹੀ ਆ ਤੁਹਾਡਾ, ਜੇ ਕੋਈ ਤੁਹਾਡੇ ਪ੍ਰਤੀ ਹੋਰ ਕੋਈ ਸ਼ਬਦਾਵਲੀ ਵਰਤਦਾ, ਕੋਈ ਜ਼ਿਮੀਂਦਾਰ ਭਰਾ ਵਰਤਦਾ, ਤੇ ਫਿਰ ਤੇ ਬੜਾ ਤੁਹਾਡੇ ਪਛਵਾੜੇ ਨੂੰ ਪੈਟਰੋਲ ਲੱਗਦਾ, ਮਿਰਚਾਂ ਲੱਗਦੀਆਂ। ਜੋ ਤੁਸੀਂ ਆਪ ਬੋਲਦੇ ਉਦੋਂ ਵੀ ਤੁਹਾਨੂੰ ਸ਼ਰਮ ਆਉਂਦੀ, ਚੌਰਿਓ ਕੀ ਬੋਲ ਰਹੇ ਸੀ ਇਹ ਤੁਸੀਂ ਬੋਲਦੇ, ਅਗਲੇ ਤਾਂ ਬੋਲਦੇ ਆ ਤੁਹਾਨੂੰ। ਬਾਕੀ ਜਿਹੜੇ ਭੈਣ ਭਰਾ ਇਹ ਇਹ ਇਹਨੂੰ ਫੋਲੋ ਕਰਦੇ ਆ, ਇਹਦੀਆਂ ਇਹਦੀਆਂ ਕਰਤੂਤਾਂ ਮੈਂ ਤੁਹਾਡੇ ਸਾਹਮਣੇ ਲਿਆ ਦੀਆਂ ਵੀ ਇਹ ਬੰਦਾ ਅੰਦਰੋਂ ਕਿੱਦਾਂ ਦਾ, ਇਹ ਆਪਣੀ ਆਪਦੀ ਕੌਮ ਦੇ ਪ੍ਰਤੀ ਕਿੱਦਾਂ ਦੀ ਸੋਚ ਰੱਖਦਾ। ਮੈਨੂੰ ਤੇਰੀਆਂ ਪਿਸਤੌਲੀਆਂ ਪਸਤੂਲੀਆਂ ਦੀ ਮੈਨੂੰ ਡਰ ਨਹੀਂ ਹੈਗਾ ਕੋਈ, ਨਾ ਮੈਂ ਪਰਵਾਹ ਕਰਦਾ, ਪਰ ਮੈਂ ਸਾਰੀ ਕੌਮ ਨੂੰ ਕਹਿਣਾ ਚਾਹੁੰਦਾ, ਜਿਹੜੇ ਭੈਣ ਭਰਾ ਇਹਨੂੰ ਸੁਣਦੇ, ਵੇਖੋ ਬੰਦੇ ਦੀ ਸੋਚ ਵੇਖੋ। ਇੱਕ ਪਾਸੇ ਕੰਜਰੀਆਂ ਨੂੰ ਛਾਤੀ ਦੇ ਹੱਥ ਮਾਰ ਮਾਰ ਪਿੱਟਦਾ, ਸਾਨੂੰ ਕੋਈ ਕੁਝ ਕਹਿ ਨਹੀਂ ਸਕਦਾ, ਜਾਤੀ ਸੂਚਕ ਸ਼ਬਦ ਸਾਡੇ ਲਈ ਕੋਈ ਵਰਤ ਨਹੀਂ ਸਕਦਾ, ਤੇ ਤੁਸੀਂ ਆਪਣੇ ਭੈਣ ਭਰਾਵਾਂ ਨੂੰ ਜਾਤੀ ਸੂਚਕ ਸ਼ਬਦ ਵਰਤੋ, ਇਹ ਤੁਹਾਨੂੰ ਰਾਈਟ, ਇਹ ਤੁਹਾਨੂੰ ਹੱਕ ਕਿੰਨੇ ਦਿੱਤਾ?
ਸੋ ਇਸ ਕਰਕੇ ਡਾਕਟਰ ਜੀ, ਤੁਹਾਡਾ ਜਿਹੜਾ ਪੰਗਾ ਵਾ ਨਾ, ਐਵੇਂ ਹੀ ਕਿਸੇ ਮਾੜੇ ਮੋਟੇ ਬੰਦਿਆਂ ਨਾਲ ਪੈਂਦਾ ਰਿਹਾ ਕਿ ਵਧੀਆ ਸਰਪੰਚ ਨਾਲ ਤੁਹਾਡਾ ਵਾਹ ਅਜੇ ਤੱਕ ਪਿਆ ਨਹੀਂ ਆ। ਠੀਕ ਆ, ਤੁਸੀਂ ਕਹਿੰਦੇ ਤੇਰੇ ਅੱਗੇ ਸਰਪੰਚ ਮੈਂ ਆਉਂ ਕੀਤੇ, ਉਹ ਮੇਰੇ ਵਰਗੇ ਹੋਣਗੇ, ਉਹ ਸਰਪੰਚ ਕੁਲਦੀਪ ਸਿੰਘ ਨਹੀਂ ਆ। ਬਾਕੀ ਮੈਂ ਵੇਖ ਲਿਆ ਵੀ ਤੂੰ ਉਹ ਛਾਤੀਆਂ ਐ ਹੱਥ ਮਾਰ ਮਾਰ ਐ ਐ ਜਿਹੜਾ ਪਿੱਟ ਦਾ ਪਿੱਟਣ ਜੋਗਾ ਹੀ ਆ, ਕਾਹੇ ਜੋਗਾ ਤੂੰ ਹੈ ਨਹੀਂ ਆ। ਜੇ ਤੂੰ ਹੁੰਦਾ ਤੇ ਸੱਚੀ ਗੱਲ ਕੱਲ ਪਹੁੰਚਦਾ, ਚਾਰ ਗਨਮੈਨ ਮੇ ਤੋਂ ਆ ਮੇ ਤੋਂ ਜੋ ਮੈਂ ਐ ਕਰ ਦੂੰ, ਮੈਂ ਜਿਉਂ ਕਰ ਦੂੰ, ਭੜਪੂੰਜਿਆ ਮੁੜ ਕੇ ਤੂੰ ਮੇਰਾ ਫੋਨ ਵੀ ਨਹੀਂ ਚੁੱਕਿਆ। ਕਿੰਨੀਆਂ ਕਾਲਾਂ ਕਿੰਨੀਆਂ ਕਾਲਾਂ ਕੀਤੀਆਂ ਤੈਨੂੰ ਮੈਂ, ਕਿੰਨੀ ਵਾਰੀ ਫੋਨ ਕੀਤਾ, ਹੱਦ ਹੋ ਗਈ ਯਾਰ ਤੇਰੇ ਵਾਲੀ। ਜਾਂ ਤੂੰ ਗੱਲ ਕਹਿ ਨਾ, ਜੇ ਛਾਤੀ 'ਚ ਵੱਜਣ ਦਾ ਜੇ ਛਾਤੀ 'ਚ ਵੱਜਣ ਦੀ ਜੁਰਤ ਰੱਖਦਾ ਤੇ ਫਿਰ ਰੱਖ, ਐਵੇਂ ਇਕੱਲਾ ਬੁੜੀਆਂ ਵਾਂਗੂ ਛਾਤੀ ਪਿੱਟਣੀ ਨਾ ਸਿੱਖ। ਇਹ ਕਿੰਨੇ ਤੈਨੂੰ ਤਰੀਕਾ ਸਿਖਾ ਦਿੱਤਾ ਵੀ ਐ ਛਾਤੀ ਦਾ ਹੱਥ ਮਾਰ ਕੇ ਬਾਅਦ ਚ ਕੰਜਰੀਆਂ ਵਾਂਗੂ ਪਿੱਟ ਪਿੱਟ ਕੇ ਗੱਲਾਂ ਕਰਿਆ ਕਰ। ਸੋ ਇਸ ਕਰਕੇ ਇਹ ਡਰਾਮੇਬਾਜ਼ੀਆਂ ਜਿਹੜੀਆਂ ਬੰਦ ਕਰ, ਤੈਨੂੰ ਪਤਾ ਪੁਤਾ ਆਉਂਦਾ ਦਾ ਤੈਨੂੰ ਕੱਖ ਨਹੀਂ, ਖਾਲੀ ਤੂੰ ਰੌਲਾ ਹੀ ਪਾ ਸਕਦਾ। ਬਾਕੀ ਹਾਂ, ਇੱਕ ਗੱਲ ਹੋਰ, ਤੂੰ ਕਿਸੇ ਵੀ ਪਾਰਟੀ ਨਾਲ, ਇਹਦੇ ਨਾਲ ਮੇਰਾ ਕੋਈ ਮਤਲਬ ਨਹੀਂ। ਤੂੰ ਬੀਜੇਪੀ ਦੇ ਨਾਲ ਮੇਰਾ ਕੋਈ ਲੈਣ ਦੇਣ ਨਹੀਂ, ਤੂੰ ਕਾਂਗਰਸ ਚ ਹੋ ਜਾ ਕੋਈ ਲੈਣ ਦੇਣ ਨਹੀਂ, ਤੂੰ ਆਪ ਚ ਹੋ ਜਾ ਕੋਈ ਲੈਣ ਦੇਣ ਨਹੀਂ। ਔਰ ਮੈਨੂੰ ਨਾ ਇਸ ਚੀਜ਼ ਤੋਂ ਕੋਈ ਪ੍ਰੋਬਲਮ ਆ। ਹਰ ਬੰਦੇ ਦਾ ਰਾਈਟ ਬਣਦਾ ਆਪਣਾ ਆਪਣਾ ਓਪੀਨੀਅਨ ਆ, ਉਹ ਕਿਹੜਾ ਕਿਹੜੀ ਪਾਰਟੀ ਨੂੰ ਪਸੰਦ ਕਰਦਾ, ਕਿਹੜੀ ਕਿਹੜੀ ਪਾਰਟੀ ਜਾਣਾ ਚਾਹੁੰਦਾ, ਉਹਦੀ ਆਪਣੀ ਮਰਜ਼ੀ ਆ। ਪਰ ਸਾਡੇ ਨਾਂ ਦੇ ਨਾਲ ਸਾਡੀ ਕੌਮ ਨੂੰ ਕੋਈ ਬੰਦਾ ਗੁੰਮਰਾਹ ਕਰੂਗਾ ਤੇ ਉਹਦੇ ਖਿਲਾਫ ਬੋਲਾਂਗੇ, ਬੋਲਣ ਦੀ ਹਿੰਮਤ ਰੱਖਾਂਗੇ। ਜਿਹਦੇ ਨਵੇਂ ਨਵੇਂ ਉੱਠੇ ਆ, ਅੱਗੇ ਅੱਗੇ ਵੇਖੋ ਡਾਕਟਰ ਸਾਹਿਬ ਕਰਦੇ ਕੀ ਆਪਾਂ, ਠੀਕ ਆ। ਤੇ ਤੇਰੇ ਵਰਗਿਆਂ ਨੂੰ ਅਸੀਂ ਜਵਾਬ ਦੇਣ ਦੀ ਹਿੰਮਤ ਰੱਖਦੇ ਆ। ਤੇ ਜੇ ਸੁਣਨਾ ਚਾਹਣਾ ਕਿਤੇ ਲਾਈਵ ਬਹਿ ਕੇ ਡਿਬੇਟ ਕਰ ਲਾ, ਤੈਨੂੰ ਪਤਾ ਲੱਗ ਜੂ ਮੈਂ ਕਿੰਨੇ ਪਾਣੀਆਂ ਦੇ ਵਿੱਚ ਆ। ਐਵੇਂ ਬਣਿਆ ਸਰਪੰਚ ਨਹੀਂ ਆ ਮੈਂ, ਠੀਕ ਹੈ। ਜੇ ਅਸੀਂ ਸਰਪੰਚ ਬਣੇ ਆ ਤੇ ਸਾਨੂੰ ਸਰਪੰਚੀਆਂ ਕਰਨੀਆਂ ਵੀ ਆਉਂਦੀਆਂ ਝੁੱਡੂਆ, ਠੀਕ ਹੈ। ਕਿਤੇ ਬਹਿ ਕੇ ਗੱਲ ਕਰਕੇ ਵੇਖ, ਗਾਲੀ ਗਲੋਚ ਮੈਂ ਤੈਨੂੰ ਹੁਣ ਵੀ ਕਰ ਸਕਦਾ ਉਹ ਮੂਰਖਾ, ਪਰ ਮੈਂ ਆਪਣੀ ਜ਼ੁਬਾਨ ਗੰਦੀ ਕਰਾਂ, ਮੇਰੀਆਂ ਕਈ ਭੈਣਾਂ ਸੁਣਨ ਵਾਲੀਆਂ, ਕਈ ਧੀਆਂ ਸੁਣਨ ਵਾਲੀਆਂ, ਲੋਕ ਮੈਨੂੰ ਪਸੰਦ ਵੀ ਕਰਦੇ ਆ, ਪਰਸਨਲੀ ਮੈਨੂੰ ਫੋਨ ਵੀ ਕਰਦੇ ਆ। ਮੈਂ ਉਹਨਾਂ ਦੀ ਨਿਗਾਹ ਦੇ ਵਿੱਚ ਨੀਚ ਨਹੀਂ ਅਖਵਾਉਣਾ ਚਾਹੁੰਦਾ ਵੀ ਕੁਲਦੀਪ ਸਿੰਘ ਅੰਦਰੋਂ ਇਦਾਂ ਦਾ ਵਾ। ਬਸ ਤੇਰੀ ਕਰੂਰਤਾ, ਤੇਰੇ ਜਿਹੜਾ ਜਿਹੜੀ ਚੀਜ਼ ਤੇਰੇ ਅੰਦਰ ਸੀ ਉਹ ਸਾਰੀ ਕੌਮ ਦੇ ਸਾਹਮਣੇ ਲਿਆ ਕੇ ਰੱਖ ਦਿੱਤੀ ਮੈਂ। ਤੇ ਹੁਣ ਬਣਦੀ ਕਾਰਵਾਈ ਵੀ ਕਾਰਵਾਈ ਵਾਸਤੇ ਵੀ ਤੂੰ ਤਿਆਰ ਰਹਿ। ਜੇ ਜਾਤੀ ਸੂਚਕ ਸ਼ਬਦ ਸ਼ਬਦਾਂ ਵਰਤਦੇ ਆ ਦੂਜਿਆਂ ਤੇ ਕਾਰਵਾਈ ਹੋ ਸਕਦੀ ਹੈ, ਤਿਆਰ ਤੂੰ ਵੀ ਰਹਿ ਪੁੱਤ, ਬੰਦੇ ਦਾ ਪੁੱਤ ਤੈਨੂੰ ਮੈਂ ਬਣਾ ਕੇ ਛੱਡੂੰਗਾ, ਚਿੰਤਾ ਨਾ ਕਰ ਤੂੰ, ਠੀਕ ਆ। ਤੇ ਬਾਕੀ ਮੈਨੂੰ ਇਹ ਪਤਾ ਲੱਗ ਗਿਆ ਤੂੰ ਕਿੰਨੇ ਕੁ ਜੋਗਾ, ਠੀਕ ਆ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੋਈ ਵੱਧ ਘੱਟ ਬੋਲਿਆ ਗਿਆ ਉਹ ਤਾਂ ਮੇਰੇ ਭੈਣ ਭਰਾ ਮੈਨੂੰ ਮਾਫ ਕਰ ਸਕਦੇ ਆ, ਇਹ ਤੋਂ ਕੋਈ ਮਾਫੀ ਨਹੀਂ। ਇਹ ਆਈ ਗਦੂਦ ਇਸੇ ਕੰਮ ਵਾਲੀ ਆ ਤੇ ਇਹਦੀ ਇਹਦੇ ਨਾਲ ਨਹੀਂ ਕੁੱਤੇ ਖਾਣੀ ਹੋਣੀ ਚਾਹੀਦੀ ਹੈ। ਤੇ ਕੋਈ ਨਹੀਂ ਡਾਕਟਰ ਸਾਹਿਬ, ਮਿਲਦੇ ਆ ਤੁਹਾਨੂੰ ਲੁਧਿਆਣੇ ਫਿਰ ਆਪਾਂ। ਦਓ ਟਾਈਮ, ਰੱਖੋ ਟਾਈਮ, ਨੰਬਰ ਮੇਰੇ ਕੋਲ ਤੁਹਾਡਾ ਹੈਗਾ ਤੇ ਤੁਹਾਡੇ ਕੋਲ ਮੇਰਾ ਹੈਗਾ, ਉਸੇ ਨੰਬਰ ਤੇ ਦੱਸ ਦਿਓ ਕਦੋਂ ਤੁਸੀਂ ਮਿਲਣਾ, ਐਡਰੈਸ ਸੈਂਡ ਕਰ ਦਿਓ ਕਿਹੜੀ ਜਗ੍ਹਾ ਤੇ ਮਿਲਣਾ। ਫਿਰ ਮੈਂ ਗੱਲ ਕਹਿਣਾ, ਜਗ੍ਹਾ ਤੇਰੀ, ਟਾਈਮ ਤੇਰਾ, ਵਹਿਮ ਤੇਰਾ, ਕੱਢਣ ਵਾਸਤੇ ਕੁਲਦੀਪ ਸਿੰਘ ਤਿਆਰ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।